ਅਸੀਂ ਕੀਰਤ ਸਪੋਰਟਸ ਕਲੱਬ ਦੇ ਸਾਰੇ ਮੈਂਬਰ ਸਹਿਮਾ ਸਹਿਬਾਨ ਡਾਕਟਰ ਗੁਰਪ੍ਰੀਤ ਸਿੰਘ ਮਾਹਲ ਜੀ ਨੂੰ ਉਹਨਾਂ ਦੀ ਸੀਨੀਅਰ ਮੈਡੀਕਲ ਅਫਸਰ ਤੇ ਪ੍ਰਮੋਸ਼ਨ ਤੇ ਬਹੁਤ-ਬਹੁਤ ਵਧਾਈ ਦਿੰਦੇ ਹਾਂ ਤੇ ਉਹਨਾਂ ਨੂੰ ਜੀ ਆਇਆਂ ਆਖਦੇ ਹਾਂ ਵੀ ਉਹਨਾਂ ਨੇ ਸਾਡੇ ਇੱਥੇ ਬੱਚਿਆਂ ਦੇ ਲਈ ਮੋਟੀਵੇਟ ਕਰਨ ਦੇ ਲਈ ਆਪਣੇ ਕੀਮਤੀ ਸਮੇਂ ਦੇ ਵਿੱਚੋਂ ਸਮਾਂ ਕੱਢਿਆ ਤੇ ਬੱਚਿਆਂ ਨੂੰ ਗੇਮ ਪ੍ਰਤੀ ਉਤਸ਼ਾਹਿਤ ਕੀਤਾ।
ਸਤਿ ਸ਼੍ਰੀ ਅਕਾਲ ਜੀ। ਪਹਿਲਾਂ ਅਸੀਂ ਡਾਕਟਰ ਗੁਰਪ੍ਰੀਤ ਸਿੰਘ ਮਾਹਲ ਜੀ ਦਾ ਜੀ ਆਇਆਂ ਆਖਦੇ ਹਾਂ ਜੀ, ਧੰਨਵਾਦ ਕਰਦੇ ਹਾਂ ਜੋ ਆਪਣਾ ਕੀਮਤੀ ਸਮਾਂ ਕੱਢ ਕੇ ਜੀ ਬੱਚਿਆਂ ਨੂੰ ਆਸ਼ੀਰਵਾਦ ਦੇਣ ਵਾਸਤੇ ਆਏ ਜੀ। ਮੈਂ ਕੋਚ ਗੁਰਪਾਲ ਸਿੰਘ ਜੀ, ਕੀਰਤ ਸਪੋਰਟਸ ਕਲੱਬ ਤੋਂ ਜੀ। ਅਸੀਂ ਸਰ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਸਰ ਦਾ। ਸਰ ਦੀ ਬੇਟੀ ਵੀ ਸਾਡੇ ਕੋਲ ਸਕੇਟਿੰਗ ਕਰਦੀ ਹੈ ਜੀ, ਜੋ ਕਿ ਸਟੇਟ ਮੈਡਲਿਸਟ ਹੈ ਸਰ ਕੁੜੀ ਹੈ ਜੀ। ਸਾਰੇ ਬੱਚੇ ਸਰ ਬਹੁਤ ਵਧੀਆ ਕਰਦੇ ਨੇ ਇੱਥੇ ਜੀ।
ਜੀ, ਕਿੰਨੇ ਕੁ ਬੱਚੇ ਨੇ ਜੀ ਟੋਟਲ ਇੱਥੇ ਅਕੈਡਮੀ ਦੇ ਵਿੱਚ?
ਸਰ, ਸਾਡੇ ਕੋਲ ਤਕਰੀਬਨ ਸਾਡੇ ਕੋਲੇ ਸਰ ਪੈਂਤੀ ਚਾਲੀ ਬੱਚੇ ਹੈਗੇ ਨੇ ਸਰ।
ਹੂੰ ਤੇ ਬੱਚਿਆਂ ਦੀਆਂ ਉਪਲਬਧੀਆਂ ਦੀ ਜੇ ਗੱਲ ਕਰਦੇ ਆ, ਕਿੱਥੋਂ ਤੱਕ ਖੇਡੇ ਹੋਏ ਨੇ?
ਸਰ, ਬੱਚਿਆਂ ਦੀ ਡਿਸਟ੍ਰਿਕਟ ਦੇ ਤਾਂ ਸਰ ਬੱਚੇ ਬਹੁਤ ਜ਼ਿਆਦਾ ਧਮਾਲਾ ਪਾ ਰਹੇ ਨੇ ਸਰ, ਰਾਮਪੁਰ ਦਾ ਪੂਰਾ ਨਾਮ ਗੂੰਜ ਰਿਹਾ ਸਰ। ਪਰ ਇਸ ਟਾਈਮ ਨੈਸ਼ਨਲ ਦੇ ਵਿੱਚ ਵੀ ਬੱਚੇ ਸਰ ਬਹੁਤ ਜ਼ਿਆਦਾ ਪਾਰਟਿਸਿਪੇਟ ਕਰ ਰਹੇ sir. R S F, Roller Skating Federation of India ਦੇ ਵਿੱਚ ਸਰ, ਫੈਡਰੇਸ਼ਨ ਦੇ ਟੂਰਨਾਮੈਂਟ ਵਿੱਚ ਸਰ, ਨੈਸ਼ਨਲ ਦੇ ਵਿੱਚ ਬੱਚ- ਬੱਚੇ ਸਾਡੇ ਬਹੁਤ ਜ਼ਿਆਦਾ ਕੰਪੀਟ ਕਰ ਰਹੇ ਨੇ ਸਰ। ਸਟੇਟ ਦੇ ਵਿੱਚ ਤਾਂ ਸਰ ਪ੍ਰੋਪਰ ਨਾਮ ਗੂੰਜਦਾ ਸਰ ਬਠਿੰਡੇ ਦਾ ਜੀ।
ਜੀ।
ਅ, ਮੈਂ ਕੀਰਤ ਸਪੋਰਟਸ ਕਲੱਬ ਦਾ ਬਹੁਤ ਧੰਨਵਾਦੀ ਹਾਂ ਜੀ। ਇਹਨਾਂ ਨੇ ਮੈਨੂੰ ਇੱਥੋਂ ਬੁਲਾ ਕੇ ਇੰਨਾ ਮਾਣ ਸਤਿਕਾਰ ਬਖਸ਼ਿਆ। ਅ, ਮੈਂ ਸਾਰੇ ਮੈਂਬਰਾਂ ਦਾ ਆਪਦੇ ਤਹਿ ਦਿਲੋਂ ਧੰਨਵਾਦ ਕਰਦਾ। ਅ, ਮੈਂ ਸਰ ਕੀਰਤ ਸਪੋਰਟਸ ਕਲੱਬ ਨਾਲ ਅਬਾਊਟ ਦੋ ਸਾਲਾਂ ਦੇ ਕਰੀਬ ਜੁੜਿਆ ਹੋਇਆ। ਮੇਰੀ ਬੇਟੀ ਖੁਦ ਇੱਥੇ ਸਕੇਟਿੰਗ ਕਰਦੀ ਹੈਗੀ ਆ। ਕੋਚ ਸਾਹਿਬ ਬੜੇ ਹਾਰਡ ਵਰਕਿੰਗ ਆ ਜੀ। ਮਾਰਨਿੰਗ ਦੇ ਵਿੱਚ ਸਾਢੇ ਚਾਰ ਵਜੇ ਬੁਲਾ ਕੇ ਕ- ਕਰਨਾ, ਚਾਹੇ ਸ਼ਾਮ ਨੂੰ ਅੱਠ ਵਜੇ ਤੱਕ, ਸਾਢੇ ਅੱਠ ਵਜੇ ਤੱਕ ਇਹਨਾਂ ਨੇ ਕਲਾਸਿਸ ਲੈਣੀਆਂ। ਸੋ ਬੱਚਿਆਂ ਦੀ ਫਿਟਨੈਸ ਦੇ ਲਈ ਜਾਂ ਹੋਰ ਬਹੁਤ ਜ਼ਿਆਦਾ ਜਿਹੜੇ ਹੈਗੇ ਆ ਇਹ ਧਿਆਨ ਰੱਖਦੇ ਆ।
ਜੀ, ਜਿਵੇਂ ਆਪਾਂ ਦੇਖਦੇ ਹਾਂ ਜੀ, ਅੱਜ ਕੱਲ੍ਹ ਬੱਚੇ ਅ, ਮੋਬਾਈਲਾਂ ਦੇ ਨਾਲ ਜੁੜ ਰਹੇ ਆ ਤੇ ਨਸ਼ਿਆਂ ਦੇ ਨਾਲ, ਜਿਹੜਾ ਸ- ਸਮੇਂ ਜੇ ਆਪਾਂ ਗੱਲ ਕਰਦੇ ਹਾਂ ਸਮੇਂ ਦੀ ਵੀ, ਉਹ ਚੀਜ਼ਾਂ ਤੋਂ ਵੀ ਬੱਚਿਆਂ ਨੂੰ ਕੋਈ ਪ੍ਰੇਰਿਤ ਲ- ਜਿਵੇਂ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਉਪਰਾਲੇ ਕੀਤੇ ਜਾ ਰਹੇ ਨੇ?
ਸਰ, ਇਹ ਬਹੁਤ ਵਧੀਆ ਚੀਜ਼ ਆ ਜੀ। ਗੇਮ ਸਭ ਤੋਂ ਵਧੀਆ ਚੀਜ਼ ਆ ਬੱਚੇ ਵਾਸਤੇ। ਜਿਵੇਂ ਛੋਟੇ ਗਰੋਇੰਗ ਬੱਚੇ ਹੈਗੇ ਆ, ਬਹੁਤ ਛੋਟੇ ਛੋਟੇ ਬੱਚੇ ਇੱਥੇ ਸਕੇਟਿੰਗ ਕਰ ਰਹੇ ਆ। ਮੈਨੂੰ ਲੱਗਦਾ ਵੀ ਇਹਨਾਂ ਦਾ ਇੱਕ ਨੀਂਹ ਪੱਥਰ ਰੱਖਿਆ ਜਾ ਰਿਹਾ ਹੈਗਾ, ਬਹੁਤ ਵਧੀਆ ਕਿਸੇ ਇੱਕ ਲਾਈਨ ਦੇ ਵਿੱਚ ਚੱਲ ਰਹੇ ਆ ਬੱਚੇ। ਅਸੀਂ ਮੰਨਦੇ ਆ ਵੀ ਇੱਕ ਅਥਾਹ ਐਨਰਜੀ ਹੁੰਦੀ ਆ ਇਹਨਾਂ ਦੇ ਵਿੱਚ ਬਹੁਤ ਜ਼ਿਆਦਾ। ਇਹਨਾਂ ਨੂੰ ਸਹੀ ਤਰੀਕੇ ਨਾਲ ਸਹੀ ਪਾਸੇ ਲਾਉਣ ਦੀ ਜ਼ਰੂਰਤ ਹੁੰਦੀ ਆ। ਮੈਂ ਆਉਣਾ ਬੇਟੀ ਨਾਲ, ਮੈਂ ਦੇਖਦਾ ਵੀ ਕਿਸ ਹਿਸਾਬ ਨਾਲ ਇਹਨਾਂ ਦੀ ਕੋਚਿੰਗ ਹੋ ਰਹੀ ਆ। ਸੋ ਦਿਲ ਖੁਸ਼ ਹੁੰਦਾ ਜੀ, ਬਹੁਤ ਵਧੀਆ ਪਾਥ ਤੇ ਚੱਲ ਰਹੇ ਆ। ਸੋ ਨਸ਼ਿਆਂ ਤੋਂ ਬਚਣ ਵਾਸਤੇ ਜਾਂ ਮੋਬਾਈਲ ਫੋਨਾਂ ਤੋਂ, ਕੰਪਿਊਟਰ ਗੇਮਸ ਐਂਡ ਆਲ ਤੋਂ ਬਚਣ ਵਾਸਤੇ ਸਪੋਰਟਸ ਸਭ ਤੋਂ ਵਧੀਆ ਤਰੀਕਾ ਹੈਗਾ। ਤਾਂ ਮੈਂ ਆਪਦੀ ਬੇਟੀ ਨੂੰ ਵੀ ਇਸ ਕਰਕੇ ਪਾਇਆ ਸੀ, ਪਰ ਹੁਣ ਮੈਂ ਦੇਖਦਾ ਹੈਗਾ ਵੀ ਬਹੁਤ ਵਧੀਆ ਤਰੀਕੇ ਨਾਲ ਬੱਚਿਆਂ ਦੀ ਕੋਚਿੰਗ ਹੋ ਰਹੀ ਹੈਗੀ ਆ। ਆਮ ਵੈਰੀ ਹੈਪੀ, ਮੈਂ ਬਹੁਤ ਖੁਸ਼ ਹਾਂ ਜੀ ਇਹਨਾਂ ਤੋਂ।